ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਤੇ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਇੰਦਰਜੀਤ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਇਸ ਘਰੋਂ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ। ਅੱਜ ਇਸ ਕਵਰੇਜ ਵਿੱਚ ਟੋਟਲ ਪੰਜ ਨਗ ਤੁਹਾਨੂੰ ਦਿਖਾਉਣੇ ਆ। ਇੱਕ ਮੱਝ ਆ ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਤਿੰਨ ਵਹਿੜਾਂ ਜਿਹੜੀਆਂ ਦੋਸਤੋ ਸੂਈਆਂ ਨੇ, ਠੀਕ ਹੈ ਜੀ। ਇੱਕ ਵਹਿੜ ਗੱਭਣ ਆ। ਪੂਰੀ ਡਿਟੇਲ ਆਪਾਂ ਵੀਰ ਇੰਦਰਜੀਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ, ਪੂਰੀ ਜਾਣਕਾਰੀ ਆ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਸਾਰੇ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਦੋਸਤੋ ਤੇਈ ਮਾਰਚ, ਸਮਾਂ ਕੋਈ ਸ਼ਾਮ ਦੇ ਸਾਢੇ ਪੰਜ ਪੌਣੇ ਛੇ ਵਜੇ ਦਾ, ਠੀਕ ਹੈ ਜੀ। ਹੋ ਸਕਿਆ ਦੇ ਵਿੱਚ ਜਿਹੜੇ ਪਸ਼ੂ ਸੋਏ ਸਵਾਇਆ ਦੋਸਤੋ, ਕੋਈ ਕੁਝ ਕੁਝ ਧਾਰਾਂ ਮਾਰ ਕੇ ਜਿਹੜੀ ਤਸੱਲੀ ਵੀ ਨਾਲ ਦੀ ਨਾਲ ਜ਼ਰੂਰ ਕਰਵਾ ਦਾਂਗੇ। ਸੋ ਰੇਟ ਭਾਅ ਬੜਤਾ, ਪੂਰਾ ਦੁੱਧ ਰਿਕਾਰਡ, ਇਹਨਾਂ ਪਸ਼ੂਆਂ ਦੀ ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਇੰਦਰਜੀਤ ਤੋਂ। ਸਭ ਤੋਂ ਪਹਿਲਾਂ ਵੀਰ ਇੰਦਰਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ, ਠੀਕ ਠਾਕ ਜੀ?
ਬਹੁਤ ਵਧੀਆ ਵੀਰ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਹੋਰ ਵੀਰ ਇੰਦਰਜੀਤ, ਹੋ ਗਏ ਸੀ ਸੇਲ ਪਸ਼ੂ ਵੀਰ ਉੱਤੇ?
ਹਾਂਜੀ ਵੀਰ ਜੀ, ਮਾਲ ਤਾਂ ਨਾਲੋਂ ਨਾਲ ਸੇਲ ਹੋ ਜਾਂਦਾ, ਹੋਰ ਵੀ ਪਸ਼ੂ ਆਏ ਸੀ ਤੇ ਨਾਲੋਂ ਨਾਲ ਵਿਕੀ ਜਾਂਦੇ, ਵੀਰ ਭਰਾ ਲਈ ਜਾਂਦੇ ਆ।
ਠੀਕ ਹੈ ਜੀ। ਅੱਛਾ ਇੰਦਰ, ਅੱਜ ਆਪਣੇ ਕੋਲ ਵੀਰ ਪਸ਼ੂ ਜਿਹੜੇ ਟੋਟਲ ਇਹ ਪੰਜ ਪਸ਼ੂ ਆ ਤੇ ਚਾਰ ਵਹਿੜਾਂ ਤੇ ਇੱਕ ਮੱਝ ਝੋਟੀ ਇਹ ਆਪਣੇ ਕੋਲ ਹੈਗੀ।
ਹਾਂ ਗਾਂ। ਹਾਂਜੀ, ਪੰਜ। ਇੱਕ ਮੱਝ, ਹਾਂਜੀ।
ਠੀਕ ਹੈ। ਪਸ਼ੂ ਵੈਸੇ ਸਾਰੇ ਸੂਏ ਇੱਕ ਵਹਿੜ ਨੂੰ ਛੱਡ ਕੇ ਹੈ।
ਹਾਂ, ਇਹ ਵੀ ਤਿਆਰੀ ਹੈ ਵੀਰ ਜੀ, ਅੱਜ ਰਾਤ ਤੱਕ ਹੋ ਸਕਦਾ ਸੂਈ ਪਵੇ ਰਾਤ ਰਾਤ।
ਠੀਕ
ਤਿਆਰੀ ਹੈ ਬਿਲਕੁਲ, ਤਿਆਰੀਆਂ ਤੇ।
ਹੈ, ਤਿਆਰੀ ਹੈ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਨਗ ਹੋਣਗੇ, ਠੀਕ ਹੈ ਜੀ। ਵੈਸੇ ਤਿਆਰੀ ਹੈ ਵਹਿੜ ਦੀ ਜਿਹੜੀ ਸੂਣ ਵਾਲੀ ਆ। ਤੇ ਆਓ ਕਰਦੇ ਹਾਂ ਸ਼ੁਰੂਆਤ ਇੱਕ ਪਾਸੇ। ਵੀਰ ਕਿਹੜੇ ਬੰਨਿਓ ਕਰਦੇ ਹਾਂ ਜੀ?
ਇਹ ਮੱਝ ਤੋਂ ਕਰ ਲਈਏ।
ਲਿਓ ਜੀ। ਸੋ ਦੋਸਤੋ, ਇਸ ਮੱਝ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਤੇ ਕੀ ਇਹਦਾ ਵੀਰ ਸੂਬਾ, ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਦੂਜਾ ਸੂਆ ਵੀਰ ਜੀ, ਰਾਤ ਹੀ ਸੂਈ ਏ।
ਅੱਛਾ ਜੀ,
ਹਾਂਜੀ, ਤੇ ਕੋਈ ਅੱਠ ਅੱਠ ਸੱਤ ਵਜੇ ਰਾਤ ਸੂਈ ਆ ਇਹ, ਤੇ ਸਵੇਰ ਦੇ ਟਾਈਮ ਦੀ ਇਹਦੀ ਚਵਾਈ ਹੋਈ ਆ।
ਠੀਕ ਹੈ ਜੀ, ਠੀਕ ਹੈ ਜੀ,
ਤੇ ਕਿਲੋ ਡੇਢ ਕਿਲੋ ਬੋਲੀ ਕੱਢੀ, ਜ਼ਿਆਦਾ ਨਹੀਂ ਆਪਾਂ ਐਵੇਂ ਆਖੀਏ ਪੰਜ ਚੋਇਆ ਛੇ ਚੋਇਆ।
ਠੀਕ ਹੈ ਜੀ।
ਤੇ ਚੋਣ ਚਾਣ ਵੀਰ ਜੀ ਏਡੀ ਸਾਫ ਆ, ਧਾਰਾ ਬਾਕੀ ਆਪਾਂ ਮਰਾ ਕੇ ਵਿਖਾਈ ਦੇਣੀਆਂ ਨੇ।
ਆਹ
ਚੋਣ ਬਾਹਲੀ ਚੰਗੀ, ਭਾਵੇਂ ਕੋਈ ਭੈਣ ਭਰਾ ਕੋਈ ਨਿਆਣਾ ਚੋਲੇ, ਬਹੁਤੀ ਪੋਲੀ ਆ।
ਪੋਲੀ ਆ। ਆ ਬੱਚਾ ਮਗਰਾ ਕੱਟੀ ਆ ਗਈ, ਕੱਟੀ ਬਹੁਤ ਸੋਹਣੀ ਪਾਈ ਹੈ।
ਪੋਲੀ, ਹਾਂਜੀ। ਬੱਚਾ ਕੱਟੀ ਨੀਲੀ ਦੀ ਆ ਗਈ, ਬਹੁਤ ਸੋਹਣੀ ਮਗਰ। ਹਾਂਜੀ ਹਾਂਜੀ, ਬਹੁਤ ਵਧੀਆ ਕੱਟੀ।
ਲਓ ਵੀ ਦੋਸਤੋ, ਸੋ ਆ ਵੀ ਰੀਝ ਕਾਫੀ ਵੀਰਾਂ ਦੀ ਪੂਰੀ ਹੋ ਜਾਣੀ ਹੈ, ਨਾਲ ਝੋਟੀ ਮਿਲ ਜਾਣੀ ਹੈ ਦੋਸਤੋ ਵੱਡੀ ਸੂਈ ਸਵਾਈ ਤੇ ਨਾਲ ਬੱਚਾ ਆ।
ਅੱਖਾਂ ਅੱਖਾਂ ਬੜੀਆਂ ਸੋਹਣੀਆਂ।
ਤੁਸੀਂ ਵੇਖੋ ਨੀਲੀ ਰਾਵੀ ਦਾ ਬੱਚਾ ਮਗਰ, ਕੱਟੀ ਆ, ਫੀਮੇਲ ਕਾਫ, ਬਹੁਤ ਸੋਹਣੀ ਕੱਟੀ ਆ। ਤੇ ਸੂਬਾ ਦੂਜਾ ਇੰਦਰਜੀਤ ਵੀਰ, ਤੇ ਸੁਬਾਹ ਪਹਿਲੇ ਪਹਿਲੇ ਟਾਈਮ ਦੀ ਪਹਿਲੀ ਚਵਾਈ ਹੋਈ ਮਾਰਨਿੰਗ ਅੱਜ।
ਦੂਜਾ ਸੂਆ ਦੂ- ਹਾਂਜੀ, ਪਹਿਲੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਚੋਣ ਚਾਣ ਕਿੱਦਾਂ ਨਿਕਲੀ ਆ?
ਚੋਣ ਵੀਰੇ ਇੱਕ ਨੰਬਰ ਦੀ, ਚੋਣ ਦੀ ਤਾਂ ਆਪਣੀ ਫੁੱਲ ਗਰੰਟੀ ਆਣਾ, ਕੋਈ ਧਾਰ ਬਣਾ ਮਾਰੇ, ਇੰਨੀ ਕੁ ਜ਼ਿਆਦਾ ਰੂਮ ਵਰਗੀ ਪੋਲੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਬਾਕੀ ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ। ਝੋਟੀਆਂ ਦੇ ਵਿੱਚ ਦੂਜਾ ਸੂਬਾ ਵੀਰ ਨੇ ਦੱਸ ਹੀ ਦਿੱਤਾ। ਬਾਕੀ ਆਹ ਥਣ ਦੇ ਵੀ ਇੱਕ ਵਾਰੀ ਤੁਸੀਂ ਨੇੜਿਓਂ ਵੇਖ ਲਓ, ਠੀਕ ਹੈ ਜੀ। ਸੋ ਪਹਿਲੇ ਸੂਣ ਤੋਂ ਬਾਅਦ ਦੀ ਗੱਲ ਕਰ ਲਈ, ਅੱਜ ਮਾਰਨਿੰਗ ਸੂਈ ਹੈ ਤੇ ਪਹਿਲੇ ਟਾਈਮ ਦੀ ਚਵਾਈ ਜਿਹੜੀ ਆ ਅੱਜ ਮਾਰਨਿੰਗ ਹੋਈ ਆ ਪਹਿਲੀ ਚਵਾਈ। ਹੁਣ ਸੈਕਿੰਡ ਚਵਾਈ ਜਿਹੜੀ ਆਪਾਂ ਵਿੱਚੇ ਤੁਹਾਨੂੰ ਥੋੜੀਆਂ ਥੋੜੀਆਂ ਧਾਰਾਂ ਮਾਰ ਕੇ ਜਾਂ ਵਿੱਚੇ ਪੂਰੀ ਕਰਕੇ ਦਿਖਾ ਦਾਂਗੇ, ਠੀਕ ਹੈ ਜੀ। ਚੋਣ ਇੱਕ ਨੰਬਰ ਆ, ਪੋਲੀ ਚਵਾਈ ਨਿਕਲੀ ਆ ਵੀਰ ਦੇ ਦੱਸਣ ਦੇ ਮੁਤਾਬਕ। ਲਿਆਓ ਵੀਰ ਇੰਦਰਜੀਤ, ਇੱਕ ਵਾਰੀ ਖੋਲ ਕੇ ਦਿਖਾ ਦਈਏ, ਠੀਕ ਆ। ਤੇ ਮਗਰ ਵੀ ਕੱਟੀ ਆ ਫੀਮੇਲ ਕਾਫ।
ਲਓ ਜੀ, ਠੀਕ ਆ, ਠੀਕ ਹੈ ਜੀ। ਸੋ ਕੱਦ ਵੀ ਵੱਡਾ, ਬਹੁਤੇ ਵੀਰਾਂ ਨੇ ਦੂਰੋਂ ਨੇੜੇ ਆਉਣਾ ਤੇ ਇੱਕ ਇਹ ਵੀ ਦੱਸ ਦਿੰਦੇ ਆ ਕੱਦ ਵਧੀਆ ਹੈਗਾ, ਵੱਡੀ ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਗਿਣ ਸਕਦੇ ਆ, ਠੀਕ ਆ।
ਅਜੇ ਪੁੜੇ ਵੀ ਵਹਿ ਚੁੱਕੇ ਪੂਰੇ ਬਾਈ ਝੋਟੀ ਨੇ।
ਪੁੜੇ ਪੜੇ ਨਹੀਂ ਚੱਕੇਗੇ, ਅੱਜ ਮਾਰਨਿੰਗ ਸੂਈ ਆ। ਬਾਕੀ ਆਹ ਫੇਸ ਕੁਆਲਿਟੀ ਤੋਂ, ਠੀਕ ਆ ਜੀ। ਸੋ ਇੱਕ ਬਹਿਣੀ ਵਾਲੇ ਪਾਸੇ ਤੁਸੀਂ ਆਹ ਥਣ ਵੇਖ ਸਕਦੇ ਜੀ, ਠੀਕ ਆ। ਇੰਦਰਜੀਤ, ਕੀ ਡਿਮਾਂਡ ਕਰਦੇ ਆ ਵੀਰੇ ਦੀ?
ਡਿਮਾਂਡ ਵੀਰ ਦੀ ਬਾਜ਼ਾਰ ਦੇ ਹਿਸਾਬ ਨਾਲ ਤਾਂ ਚੱਲੀਏ ਤਾਂ ਹੁਣ ਤਾਂ ਤੁਹਾਨੂੰ ਪਤਾ ਇੱਕ ਤਾਂ ਸੂਆ ਘੱਟ ਆ ਤੇ ਮੁੱਲ ਤਾਂ ਆਮ ਹੀ ਲੱਖੋਂ ਬਾਹਰ ਹੋਏ ਫਿਰਦੇ ਤਾਜ਼ੀਆਂ ਮੱਝਾਂ ਦੇ, ਤੇ ਆਪਾਂ ਲੱਖੋਂ ਅੰਦਰ ਦੇ ਦਾਂਗੇ, ਮਾਣ ਤਾਨ ਕਰ ਦਾਂਗੇ।
ਹਾਂ ਹੂੰ ਹੂੰ ਹੂੰ
ਡਿਮਾਂਡ ਲੱਖ ਆ ਤੇ ਜਿਵੇਂ ਉਹ ਵੀਰ ਭਰਾ ਨਾਲ ਆਪਾਂ ਕਰਕੇ ਤੇ ਦੇ ਦਾਂਗੇ। ਹਾਂ ਹਾਂ, ਮੈਂ ਗੱਲ ਕਰੀਏ ਵੀ ਦੋ ਹਜ਼ਾਰ ਰੁਪਇਆ ਛੱਡ ਦਾਂਗੇ, ਅਠਾਨਵੇਂ ਦੀ ਜੱਸ ਨੂੰ ਦੇ ਦਾਂਗੇ ਆਪਾਂ।
ਠੀਕ ਹੈ ਜੀ। ਲਓ ਦੋਸਤੋ,
ਤੇ ਹਾਂ ਵੀਰ, ਘੜੀ ਮੁੜੀ ਕੋਈ ਤੰਗ ਨਾ ਕਰੇ ਵੀ ਚੁਰਾਨਵੇਂ ਲੈ ਲਾ, ਪਚਾਨਵੇਂ ਲੈ ਲਾ, ਤੇ ਮੇਰਾ ਭੈਣ ਭਰਾ ਕੋਈ ਗੁੱਸਾ ਨਾ ਕਰੇ ਤੇ ਜਿਹਨੇ ਚੁਰਾਨਵੇਂ ਪਚਾਨਵੇਂ ਲਾਉਣਾ ਉਹ ਵੀਰ ਮੇਰਾ ਫੋਨ ਨਾ ਕਰੇ, ਠੀਕ ਆ।
ਅਠਾਨਵੇਂ ਦੀ। ਹੂੰ ਹੂੰ
ਤੇ ਬਾਕੀ ਹਰ ਪੱਖੋਂ ਗਰੰਟੀ ਹੋਊਗੀ ਝੋਟੀ ਦੀ, ਚਵਾਈ ਵੱਲੋਂ, ਸੀਲੀ ਵੱਲੋਂ। ਕੱਟੀ ਵੀ ਤੁਸੀਂ ਵੇਖ ਲਈ, ਚਲੋ ਐਕਟਿਵ ਪੂਰੀ ਵਧੀਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਝੋਟੀ ਬਹੁਤ ਸੋਹਣੀ ਹੈ।
ਲਓ ਦੋਸਤੋ, ਦੋ ਹਜ਼ਾਰ ਵੀਰਾਂ ਦਾ ਵੀ ਲੈਸ ਕਰ ਦਿਆਂਗੇ, ਅਠਾਨਵੇਂ ਹਜ਼ਾਰ ਦੀ ਹਾਂ ਨਾ ਦੇ ਦਿਆਂਗੇ, ਠੀਕ ਆ। ਸੋ ਮਗਰ ਕੱਟੀ ਆ, ਬਾਕੀ ਪੂਰੀ ਪ੍ਰੋਪਰ ਤੁਹਾਨੂੰ ਝੋਟੀ ਦਿਖਾਤੀ ਆ। ਤੇ ਨਾਲ ਦੀ ਨਾਲ ਮੇਰਾ ਵੀਰ ਪੂਰੀ ਤਸੱਲੀ ਨਾਲ ਤੁਸੀਂ ਵੀਡੀਓ ਨੂੰ ਅੱਗੇ ਪਿੱਛੇ ਕਰਕੇ ਜ਼ਰੂਰ ਦੇਖ ਲਿਓ, ਕਿਉਂਕਿ ਵਿੱਚ ਚਵਾਈਆਂ ਹੋਈਆਂ ਨੇ ਇਹਨਾਂ ਪਸ਼ੂਆਂ ਦੀਆਂ, ਤੇ ਚੰਗੀ ਤਸੱਲੀ ਨਾਲ ਵੇਖ ਲਿਓ।
ਰੇਟ ਵੀਰ ਜੀ ਆਪਾਂ ਜਾਇਜ਼ ਹੀ ਰੱਖਣੇ, ਛੋੜ ਛਾੜ ਹੀ ਕਰਨੀ ਆ ਆਪਾਂ ਵਿੱਚੋਂ, ਕੋਈ ਬਾਹਲਾ ਜ਼ਿਆਦਾ ਨਹੀਂ ਵੀ ਆਪਾਂ ਐਵੇਂ ਮੰਗੀ ਜੇ ਫਾਲਤੂ।
ਹਾਂ ਹਾਂ ਠੀਕ ਆ। ਅੱਛਾ ਇੰਦਰਜੀਤ, ਅੱਗੇ ਆਪਣੇ ਕੋਲ ਜਿਹੜੀ ਸੈਕਿੰਡ ਨੰਬਰ ਤੇ ਆ ਵਹਿੜ ਆ, ਇਹ ਵੀ ਸੂਈ ਆ?
ਹਾਂਜੀ, ਇਹ ਸੂਈ ਵੀਰੇ ਕੋਈ ਮੰਨ ਲਓ ਇਹਨੂੰ ਅੱਠ ਕੁ ਦਿਨ, ਘਰ ਵਾਲੇ ਕਹਿੰਦੇ ਅੱਠ ਦਿਨ ਹੋ ਗਏ ਨੇ ਸੂਈ ਨੂੰ, ਅੱਠ ਮੰਨ ਲਏ ਕੋਈ ਦਸ ਮੰਨ ਲਏ।
ਅੱਛਾ ਅੱਛਾ ਅੱਛਾ
ਬਾਕੀ ਮੈਲੇ ਤੇ ਚੱਲਦੀ ਪਈ ਜੇ, ਮੈਲਾ ਮਾਰਦੀ ਪਈ, ਹੁਣ ਤਾਂ ਚਲੋ ਨਵਾਈ ਆ, ਮੈਲਾ ਫੁੱਲ ਮਾਰਨ ਦੀ ਆ।
ਹਾਂ। ਤੇ ਬੱਚਾ ਇਹਦੇ ਮਗਰ ਕੀ ਆ?
ਇਹਦੇ ਮਗਰ ਬੱਚਾ ਜੀ,
ਬੱਚਾ ਇਹ ਵੀ ਸੂਆ ਦੂਜਾ ਕਿ ਤੀਜਾ?
ਦੂਜਾ ਸੂਆ, ਕੋਈ ਤੀਜਾ ਵੀ ਮੰਨ ਲਏ, ਪਰ ਹੈ ਦੂਜਾ ਸੂਆ ਓਰੀਜਨਲ।
ਲਓ ਜੀ, ਲਓ ਜੀ, ਦੂਜਾ ਸੂਆ ਦੋਸਤੋ, ਕੋਈ ਵੀਰ ਮੰਨ ਕੇ ਚਾਹੇ ਸੌਦਾ ਕਰ ਲੇ। ਮਗਰ ਬੱਚਾ, ਅੱਠਾਂ ਕੁ ਦਿਨਾਂ ਦੀ ਸੂਈ ਆ। ਤੇ ਹੁਣ ਅੱਠਾਂ ਦਿਨਾਂ ਦੇ ਦੌਰਾਨ ਕਿੰਨਾ ਕੁ ਦੁੱਧ ਹੁਣ ਹੈਗਾ ਥੱਲੇ ਮੌਜੂਦ ਜਿਹੜਾ?
ਵੀਰੇ ਉਹਨਾਂ ਦੇ ਦੱਸਣ ਮੁਤਾਬਕ ਇਹ ਸੀਗਾ ਕਿ ਇਹਨੇ ਪੱਚੀ ਕਿਲੋ ਦੁੱਧ ਜਾਣੀ ਕਿ ਪਹਿਲੇ ਸੂਏ ਭਰਿਆ ਏ।
ਹਾਂ ਹਾਂ
ਹੁਣ ਵੀਹ ਤੋਂ ਪਲੱਸ ਹੀ ਆ, ਕੋਈ ਬਾਈ ਮੰਨ ਲਏ, ਤੇਈ ਮੰਨ ਲਏ, ਵੈਸੇ ਗਰੰਟੀ ਆਪਾਂ ਵੀਹ ਦੀ ਦਾਂਗੇ।
ਵੀਹ
ਵੀਹ ਦਾ ਖੁੱਲਾ ਆਣਾ, ਜਿੱਦਾਂ ਮਰਜ਼ੀ ਕੋਈ ਮੇਰਾ ਵੀਰ ਡੱਬੇ ਮਾਰੀ ਜਾਵੇ ਕੰਡਾ।
ਆਪਾਂ ਜਿਹੜਾ ਹੁਣ ਆਪਾਂ ਚਵਾ ਦਾਂਗੇ ਆਪਦੇ ਘਰੋਂ।
ਹਾਂ, ਵੀਹਾਂ ਤੋਂ ਬਾਹਰ ਹੀ ਆ, ਬਾਈ ਤੇਈ ਹੋਊਗਾ। ਤੇ ਬਾਕੀ ਜੇ ਚਾਰ ਦਿਨ ਰਹਿ ਗਈ ਤੇ ਫਿਰ ਆਪਾਂ ਅਠਾਈ ਸਤਾਈ ਕਿਲੋ ਦੁੱਧ ਚਵਾ ਦਾਂਗੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ।
ਲਓ ਦੋਸਤੋ, ਹੁਣ ਫਿਲਹਾਲ ਵੀਹ ਜਾਂ ਵੀਹ ਲੀਟਰ ਜਾਂ ਵੀਹ ਤੋਂ ਬਾਹਰ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਅੱਠਾਂ ਕੁ ਦਿਨਾਂ ਦੀ ਸੂਈ ਆ। ਕੱਦ ਇੱਕ ਪਹਿਲੇ ਨੰਬਰ ਤੇ ਤੁਹਾਨੂੰ ਆਪਾਂ ਝੋਟੀ ਦਿਖਾਈ, ਉਹਦੇ ਬਿਲਕੁਲ ਬਰਾਬਰ ਕੱਦ ਆ, ਠੀਕ ਹੈ। ਮੀਡੀਅਮ ਤੋਂ ਵੱਡੀ ਆ, ਉੱਚੀ ਹਾਈਟ ਕੱਦ ਆ, ਠੀਕ ਆ ਜੀ।
ਇਹ ਕ੍ਰਾਸ ਜਰਸੀ ਹੈ ਵੀ,
ਤੇ ਹੈ ਵੀ ਚਲੋ ਕ੍ਰੋਸ ਅੰਗ ਦੇ ਵਿੱਚ ਆ, ਜਿੱਦਾਂ ਕਿ ਅੱਗੇ ਬਿਲਕੁਲ ਸੀਜ਼ਨ ਨੂੰ ਵੇਖਦੇ ਹੋਏ ਬਹੁਤੇ ਵੀਰ ਖਰੀਦਣ ਦਾ ਕੋਈ ਪਸ਼ੂ ਫੈਸਲਾ ਕਰਦੇ ਆ, ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ।
ਐਚ ਐਫ ਤੇ ਜਰਸੀ ਦਾ ਕ੍ਰਾਸ।
ਤੇ ਜਰਸੀ ਨਾਲ ਜਿਹੜਾ ਕ੍ਰੋਸ ਹੈਗਾ। ਬਾਕੀ ਆ ਤੁਸੀਂ ਹਵਾਨਾ ਲੇਵਾ ਵੇਖ ਕੇ ਚੈੱਕ ਕਰੋ, ਫਿਕਸ ਆਰਡਰ ਦੇ ਵਿੱਚ, ਤੇ ਤੁਹਾਨੂੰ ਤੁਹਾਨੂੰ ਪੂਰਾ ਹੱਥੀ ਚਵਾਈ ਵਾਲਾ।
ਚੋਣ ਚਾਣ ਵੀਰੇ ਬੜੀ ਖਰੀ ਆ।
ਹੂੰ ਠੀਕ ਆ। ਸੋ ਕਰਮਾਂ ਵਾਲੀ ਬਲੈਡਰ ਬੰਨੀ ਖੜੀ ਆ ਬਿਲਕੁਲ। ਹੁਣ ਜਿਵੇਂ ਸ਼ਾਮ ਦਾ ਸਮਾਂ, ਚਵਾਈ ਦਾ ਸਮਾਂ, ਤੇ ਵੀਹ ਕਿਲੋ ਧਾਰਾਂ ਇਸ ਵਕਤ ਇਹਦੇ ਥੱਲੇ ਜਿਹੜੀਆਂ ਹਾਜ਼ਰ ਨੇ। ਆਹ ਲਓ ਜੀ। ਬਾਕੀ ਇੱਧਰ ਜੀ ਫਿਰ ਚਵਾਈ ਚਵੂਈ ਭੂਰ ਭਰ ਕੋਈ ਤਰ੍ਹਾਂ ਦਾ ਕਿਸ ਤਰ੍ਹਾਂ ਦੀ?
ਇੱਕ ਨੰਬਰ ਦੀ ਵੀਰ ਜੀ, ਕਦੇ ਸਵਾਲ ਹੀ ਨਹੀਂ ਪੈਦਾ ਹੁੰਦਾ, ਬਹੁਤ ਜ਼ਿਆਦਾ ਚੰਗੀ ਚਵਾਈ ਲੱਗੀ ਹੈ। ਫਿਰ ਮੇਰੇ ਹਿਸਾਬ ਨਾਲ ਚਾਰੇ ਕੰਨੀਆਂ ਬਰਾਬਰ ਹੀ, ਇੱਕੋ ਜਿਹੇ ਚਾਰੇ ਥਣ ਆ, ਕੋਈ ਐ ਨਹੀਂ ਕਿ ਗਾਂ ਅਗਲੇ ਥਣਾਂ 'ਚ ਦੁੱਧ ਜ਼ਿਆਦਾ ਜਾਂ ਮਗਰਲਿਆਂ 'ਚ, ਵੈਸੇ ਤਾਂ ਬਰਾਬਰ ਹੀ ਆ ਮੇਰੇ ਹਿਸਾਬ ਨਾਲ।
ਹਾਂ, ਠੀਕ ਹੈ ਜੀ। ਲਓ ਵੀ ਦੋਸਤੋ, ਸੋ ਜਿੱਦਾਂ ਵੈਸੇ ਮਰਜ਼ੀ ਕੋਈ ਵੀਰ ਤਸੱਲੀ ਕਰੀ ਚੱਲੇ। ਬਾਕੀ ਇਹਨਾਂ ਦੀਆਂ ਧਾਰਾਂ ਧੂਰਾਂ ਆਪਾਂ ਜਿਹੜੀਆਂ ਦੋਸਤੋ ਇਸੇ ਤਸੱਲੀ ਕਰਕੇ ਵਿੱਚ ਮਾਰ ਕੇ ਦਿਖਾ ਦਾਂਗੇ।
ਰਾਤ ਵੀਰੇ ਚੋਣ ਵਾਲੀ ਇਹ ਰਾਤ ਵੀ ਆਪਾਂ ਚੋਈ ਆ, ਸਵੇਰੇ ਵੀ ਆਪਾਂ ਚੋਈ ਏ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਹਾਂਜੀ, ਆਪਾਂ ਉੱਥੋਂ ਧਾਰਾ ਮਾਰ ਕੇ ਲੈ ਆਂਦੀ ਸੀ ਤੇ ਮੇਰਾ ਭਰਾ ਕੋਈ ਜਿੱਦਾਂ ਮਰਜ਼ੀ ਤਸੱਲੀ ਕਰੇ ਆਪਦੀ।
ਠੀਕ ਹੈ ਜੀ, ਠੀਕ ਹੈ। ਅੱਛਾ ਇੰਦਰਜੀਤ, ਇੱਕ ਇਹ ਵੀ ਦੱਸ ਦਈਏ ਵੀ ਇਹਦੀ ਕੀ ਡਿਮਾਂਡ ਕਰ ਕਰਦੇ ਆ, ਕੀ ਰਹੂਗਾ ਰੇਟ ਇਹਦਾ?
ਫਿਰ ਦੇਣ ਵਾਲਾ ਰੇਟ ਹੀ ਹੋਣਗੇ ਆਪਾਂ, ਤੇ ਇਹ ਪਝੱਤਰ ਹਜ਼ਾਰ ਦੀ ਗਾਂ ਦੇ ਦਾਂਗੇ ਆਪਾਂ।
ਹਾਂ, ਪਝੱਤਰ ਦੀ।
ਹਾਂ, ਥੋੜਾ ਬਹੁਤਾ ਵਿੱਚੋਂ ਕੋਈ ਮਾਨ ਤਾਨ ਭੈਣ ਭਰਾ ਦਾ ਕਰ ਦਾਂਗੇ।
ਹਾਂ
ਬਾਕੀ ਦੁੱਧ ਇਹਨੇ ਸਤਾਈ ਅਠਾਈ ਕਿਲੋ ਦੇਣਾ ਵਾ, ਮਾਰਕੀਟ ਦੇ ਹਿਸਾਬ ਨਾਲ ਚੱਲੀਏ ਤੇ ਇਹੋ ਜਿਹੀਆਂ ਗਾਵਾਂ ਨੇ ਇਹਨਾਂ ਚੱਡੇ ਵਾਲੀਆਂ ਦਾ ਲੋਕੀ ਲੱਖ ਸਵਾ ਲੱਖ ਮੰਗੀ ਜਾਂਦੇ ਆ, ਕਮੀ ਪੇਸ਼ੀ ਕੋਈ ਨਹੀਂ ਗਾਂ 'ਚ ਹੈਗੀ।
ਹੂੰ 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 ਬਿਲਕੁਲ ਬਿਲਕੁਲ।
ਹਾਂਜੀ, ਹਜੇ ਢਿੱਲਾ ਨੇ ਇਹ ਗਾਂ ਨਹੀਂ, ਹਜੇ ਨੇ ਖੁੱਲਣਾ ਗਾਂ ਨੇ, ਮਤਲਬ ਜਿਵੇਂ ਜਿਵੇਂ ਮੈਲੇ ਤੇ ਆਈ ਗਾੜੀ ਪਿਛਾੜੀ ਵੀ ਇੱਕੋ ਜੀ, ਉਹ ਨਹੀਂ ਵੀ ਪਿਛਾਂਹ ਨੂੰ ਲੇਵਾ ਵਾ, ਗਾਂ ਵੀ ਇੱਕੋ ਜਿਹੀ ਆ।
ਲਓ ਵੀ ਦੋਸਤੋ, ਇਹ ਪਝੱਤਰ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਠੀਕ ਆ। ਹਾਂ ਹਾਂ ਬਿਲਕੁਲ ਬਿਲਕੁਲ। ਹੂੰ ਠੀਕ ਹੈ ਜੀ। ਪਝੱਤਰ ਹਜ਼ਾਰ ਦੀ ਭਰਾਵੋ ਇਹ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ। ਵਿੱਚੋਂ ਥੋੜਾ ਬਹੁਤਾ ਵਿੱਚੋਂ ਕੋਈ ਮਾਨਤਾਨ ਹੋਊਗਾ। ਇੱਕ ਇੰਦਰ ਜੀ ਭਾ ਜਿਹੜੀ ਆਪਣੇ ਕੋਲ ਆ ਆ ਗਈ ਤੀਜੇ ਨੰਬਰ ਤੇ, ਇਹ ਗੱਭਣ।
ਇਹ ਗੱਭਣ ਵੀਰੇ, ਹੋ ਸਕਦਾ ਰਾਤ ਤੱਕ ਸੂਈ ਪਵੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਤਿਆਰੀ ਆਲਮੋਸਟ ਕੰਪਲੀਟ ਆ। ਆ ਤੁਸੀਂ ਵੇਖੋ, ਹੈ ਪੂਰੀ ਤਿਆਰੀ ਤੇ ਆ।
ਤਿਆਰੀ ਬੜੀ ਚੰਗੀ ਫੜੀ ਗਾਂ ਨੇ।
ਅੱਜ ਭਲਕ ਰਾਤ ਸ਼ਾਮ ਕਿਸੇ ਟਾਈਮ ਵੀ ਪਸ਼ੂ ਸੂ ਸਕਦਾ, ਵੇਖੋ, ਠੀਕ ਹੈ ਜੀ। ਬਾਣੀ ਥਾਣੀ ਕਰਮਾਂ ਵਾਲੀ ਪੂਰੀ, ਠੀਕ ਹੈ ਜੀ।
ਪਸੰਦ ਲੈ ਜੇ ਤਾਂ ਲੈ ਜਾਏ ਇੱਕ ਅੱਧਾ ਦਿਨ, ਪਰ ਤਿਆਰੀ ਆ ਮੇਰੇ ਹਿਸਾਬ ਨਾਲ।
ਆਹ ਕਰੋ ਚੈੱਕ। ਇਹ ਸੂਆ ਕਿੰਨਵਾਂ ਸੂੰਦੀ ਅੱਗੇ ਵੀਰ?
ਦੂਜਾ ਸੂਆ ਵੀਰ ਜੀ, ਦੂਜਾ ਦੂਜਾ।
ਦੂਜਾ, ਤੀਜਾ, ਦੂਜਾ ਸੂਆ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਰੰਗ ਪ੍ਰਿੰਟ ਵੀ ਕਾਫੀ ਚੰਗਾ, ਠੀਕ ਆ। ਬਹੁਤੇ ਵੀਰ ਆਪਾਂ ਭਾਲ ਕਰਦੇ ਵੇ ਇਹੋ ਜਿਹੇ ਪਸ਼ੂ ਦੀ ਡੱਬੀ ਵੈੜ। ਬਾਕੀ ਰੰਗ ਰੂਪ ਵੀ ਚੰਗਾ, ਕੱਦ ਵੱਡਾ, ਠੀਕ ਹੈ ਜੀ। ਵੱਡੀਆਂ ਵੈੜਾਂ ਦੇ ਵਿੱਚ ਗਿਣਤੀ ਕਰ ਸਕਦੇ ਆਪਾਂ।
ਫਾਰਮ ਵਾਲੀ ਵੱਛੀ ਜੀ, ਖੁੱਲੀ ਰਹਿੰਦੀ ਜਿੱਥੋਂ ਲਿਆਂਦੀ ਗਾਂ, ਬਹੁਤ ਚੰਗੀ ਬੂਥੀ ਬਾਥੀ ਵੇਖੋ ਵੱਛੀ ਦੀ।
ਵੇਲ ਬੋਲ ਵੀ ਸਪੈਸ਼ਲ ਆ। ਲਾ ਕੇ ਲਿਆਓ ਜੀ। ਸੋ ਐਚ ਐਫ ਬਰੀਡ ਦੇ ਵਿੱਚ ਦੋਸਤੋ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ ਕੱਦ, ਹਾਈਟ, ਲੈਂਥ ਪੂਰੀ ਆ ਵੈੜ ਦੀ। ਸੋ ਥੱਲੇ ਵੀ ਤੁਸੀਂ ਵੇਖੋ ਫਿਕਸ ਆਰਡਰ ਦੇ ਵਿੱਚ, ਠੀਕ ਆ ਜੀ। ਕੰਪੈਕਟ ਜਿਹਾ ਆਰਡਰ ਆ ਤੇ ਤਿਆਰੀ ਪ੍ਰੋਪਰ ਕੋਈ ਵੀਰ ਮੰਨ ਸਕਦਾ ਵੀ ਜਦੋਂ ਆਪਾਂ ਦੋਸਤੋ ਇਹ ਵੀਡੀਓ ਪਾਵਾਂਗੇ ਉਸ ਤੋਂ ਬਾਅਦ ਤੁਸੀਂ ਵੇਰਵਾ ਲੈ ਲਿਓ ਤੇ ਇੱਕ ਅੱਧਾ ਦਿਨ ਕੱਢ ਵੀ ਸਕਦੀ ਹੈ ਤੇ ਸੂ ਵੀ ਸਕਦੀ ਹੈ, ਠੀਕ ਆ।
ਇਹਦੇ ਨਾਲ ਵੀਰ ਜੀ ਪੈਰ ਥੋੜੇ ਜਿਹੇ ਨਾ ਬੰਨ ਵਾਲੇ ਆ, ਮੈਂ ਗੱਭਣ ਦਾ ਕਰਕੇ ਨਹੀਂ ਬਣਾਏ, ਥੋੜੇ ਜਿਹੇ ਪੈਰਾਂ ਦਾ ਕਰਕੇ ਨਾ ਮਾੜਾ ਜਿਹਾ ਵੀ ਨਹੁੰ ਚੜਦਾ ਤੇ ਮਗਰਲੀਆਂ ਖੁਰੀਆਂ ਦਾ, ਲੰਮੇ ਆ ਥੋੜੇ ਜਿਹੇ।
ਹਾਂ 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 ਹੂੰ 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 ਬਿਲਕੁਲ।
ਕੋਈ ਭੈਣ ਭਰਾ ਇਹ ਨਾ ਆਖੇ ਵੀ ਇਹ ਲੰਗ ਮਾਰਦੀ ਮਾੜਾ ਮੋਟਾ ਜੀ।
ਉਹ ਥੋੜਾ ਤੋਰ ਦੇ ਵਿੱਚ ਤਾਂ ਹੀ ਮਾੜਾ ਮਾਮੂਲੀ ਜਿਹਾ ਫਰਕ ਆ ਰਿਹਾ।
ਹਾਂਜੀ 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 ਹਾਂਜੀ।
ਹਾਂ
ਬਾਕੀ ਵੇਨ ਵੂਨ ਚੰਗੀਆਂ ਇਹਦੇ,
ਹਾਂ
ਬਾਕੀ ਠੰਡੀ ਸੀਲ ਬੜੀ, ਭਾਵੇਂ ਇਦਾਂ ਹੀ।
ਹੂੰ
ਅਜੇ ਤਾਂ ਮੇਰੇ ਹਿਸਾਬ ਨਾਲ ਵੈਸੇ ਬੋਲਾ ਭੰਨ ਗਈ ਵੈਸੇ, ਚਾਹੇ ਸੂਈ ਪਵੇ।
ਹੂੰ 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 ਗਾਲਾ ਭੰਨ ਗਈ ਹੈ। ਹੂੰ ਲਓ ਜੀ। ਸੋ ਟਿੱਪਣ ਵੀ ਜਿਹੜਾ ਦੋਸਤੋ ਵੀਰ ਨੇ ਟਿੱਪ ਕੇ ਵੀ ਦਿਖਾਤਾ ਚੌਂ ਥਾਣਾ ਦਾ। ਤੇ ਕਰਮਾਂ ਵਾਲੀ ਬਾਕੀ ਅੱਜ ਭਲਕ ਸੂਪ ਹੋਊਗੀ, ਠੀਕ ਆ। ਹੈ ਤਿਆਰੀ ਹੈ ਪੂਰੀ।
ਅੱਛਾ ਪੁੱਤ।
ਤੇ ਆ ਤੁਸੀਂ ਆਰਡਰ ਇੱਕ ਵਾਰੀ ਫੇਰ ਵੇਖ ਲਓ ਬੈਕ ਸਾਈਡ ਤੋਂ ਸੱਜੇ ਖੱਬਿਓ, ਠੀਕ ਆ।
ਹਾਂ, ਗਾਂ ਦਾ ਰਿਕਾਰਡ ਚੰਗਾ ਦੱਸਿਆ ਉਹਨਾਂ, ਆਂਦੇ ਵੀ ਅਠਾਈ ਕਿਲੋ ਦੁੱਧ ਪਹਿਲੇ ਸੂਏ ਨੇ ਚਵਾਇਆ ਏ।
ਅੱਛਾ ਜੀ,
ਹਾਂ, ਬਾਕੀ ਵੀਰੇ ਜੇ ਤਾਂ ਸੇਲ ਹੋ ਗਈ ਤੇ ਫਿਰ ਤਾਂ ਆਪਾਂ ਚਲੋ ਕੀ ਕਹਿਣਾ, ਤੇ ਜੇ ਰਹਿ ਗਈ ਤੇ ਫਿਰ ਆਪਾਂ ਤੀਹ ਤੋਂ ਪਲੱਸ ਚਵਾ ਕੇ ਦੇ ਦਾਂਗੇ, ਦੁੱਧ ਭਰਵਾ ਕੇ ਦੇ ਦਾਂਗੇ ਇਹਨਾਂ ਆਪਾਂ।
ਹਾਂਜੀ, ਹੂੰ ਆ ਠੀਕ ਆ।
ਹਾਂਜੀ ਹਾਂਜੀ।
ਹਾਂ ਠੀਕ ਹੈ ਜੀ,
ਖੜਨੀ ਖੁੜਨੀ ਬਹੁਤ ਸੋਹਣੀ ਗਾਂ ਦੀ।
ਬਿਲਕੁਲ ਬਿਲਕੁਲ ਪੂਰੀ ਬਰੀਡ ਹੈ ਤੇ ਹੈ ਵੀ ਫੁੱਲ ਬੜਾ ਫੁੱਲ ਬਰੀਡ ਆ।
ਹਾਂਜੀ ਹਾਂਜੀ, ਪੂਰੀ ਪੂਰੀ।
ਹਾਂ ਠੀਕ ਹੈ ਜੀ। ਲਓ ਜੀ, ਠੀਕ ਆ। ਸੋ ਕਾਫੀ ਸੋਹਣੀ ਦੋਸਤੋ ਵੈੜ ਆ ਜਿਹੜੀ ਤੁਸੀਂ ਇਹ ਦੇਖ ਰਹੇ ਜੇ ਤੇ ਚੰਗੀ ਮਿਲਕਿੰਗ ਤੇ ਚੱਲਣ ਦੀ ਆਸ ਕਰਦੇ ਹਾਂ। ਪਹਿਲਾਂ ਨੇ ਵੀ ਚੰਗਾ ਦੁੱਧ ਭਰਿਆ ਜਿੱਦਾਂ ਕਿ ਵੀਰ ਨੇ ਦੱਸ ਹੀ ਦਿੱਤਾ। ਅੱਗੇ ਹੁਣ ਸੈਕੰਡ ਟਾਈਮਰ ਆ, ਸੋਹਣਾ ਦੁੱਧ ਭਰ ਦੂਗੀ ਇਸ ਵਾਰ ਵੀ।
ਅੱਛਾ ਇੰਦਰਜੀਤ, ਇਹਦੀ ਕੀ ਡਿਮਾਂਡ ਕਰਦੇ ਆ ਫਿਰ ਵੀ?
ਇਹਦੀ ਵੀ ਜੀ ਇੱਕ ਪੰਜ ਡਿਮਾਂਡ ਕਰਦੇ ਆ ਆਪਾਂ।
ਅੱਛਾ ਜੀ।
ਵੈਸੇ ਜੇ ਤਾਂ ਸੂ ਸਾਹਿਬ ਹੁੰਦੀ, ਦੁੱਧ ਦਾ ਤਿਆਰੀ ਹੁੰਦੀ, ਪਰ ਫਿਰ ਜਿੱਥੇ ਮਰਜ਼ੀ ਬੈਠ, ਭਾਵੇਂ ਇੱਕ ਵੀਹ ਪੰਦਰਾਂ ਜਿੰਨੇ ਦੀ ਮਰਜ਼ੀ ਵੇਚ ਲੈਂਦੇ।
ਹੂੰ
ਅੱਜ ਡਿਮਾਂਡ ਆਪਾਂ ਇੱਕ ਪੰਜ ਕਰਦੇ ਆ, ਮੌਕੇ ਤੇ ਤਾਂ ਪੰਜ ਹਜ਼ਾਰ ਲੈਸ ਕਰਾਂਗੇ ਵੀ ਪੂਰੇ ਲੱਖ ਦੀ ਵੈੜ ਦਿਆਂਗੇ।
ਹਾਂ, ਠੀਕ
ਹਾਂ ਨਾ ਤੇ ਮੇਰਾ ਵੀਰ ਕੋਈ ਬਾਹਲਾ ਫਰਕ ਨਹੀਂ ਇਹ 'ਚ, ਫਿਰ ਕੋਈ ਤੰਗ ਨਾ ਮੇਰਾ ਵੀਰ ਫੇਰ ਕਰੇ।
ਠੀਕ ਹੈ ਜੀ। ਹਾਂ ਹਾਂ ਠੀਕ ਹੈ ਜੀ।
ਹਾਂ,
ਲਓ ਵੀ ਦੋਸਤੋ, ਠੀਕ ਆ ਵੀਰ ਪਹਿਲਾਂ ਜ਼ਿਕਰ ਕਰਤਾ ਵੀ ਉਹਨੇ ਨੇ ਮੰਗਣੇ ਰੇਟ ਵੀ ਗੁੰਜਾਇਸ਼ ਹੀ ਆ ਵਿੱਚੋਂ ਥੋੜੀ ਬਹੁਤੀ।
ਬਾਕੀ ਵੱਛੀ ਵੱਡੀ ਆ, ਬੇਲ ਬੂਲ ਵੇਖੋ ਵੈੜ ਦੀ,
ਇੱਕ ਪੰਜ ਆ ਤੇ ਲੱਖ ਦੀ ਇਹ ਦਿੱਤੀ ਜਾਊਗੀ, ਪੰਜ ਹਜ਼ਾਰ ਉੱਪਰਲਾ ਲੈਸ ਕੀਤਾ ਜਾਊਗਾ, ਠੀਕ ਆ। ਸੋ ਬਾਕੀ ਆਪਦਾ ਤੁਸੀਂ ਫੈਸਲਾ ਵੇਖ ਲਿਓ, ਆਪਦੀ ਸਮਝ ਵੇਖ ਲਿਓ। ਸੋਹਣੇ ਕੱਦ ਕਾਠ ਦੇ ਵਿੱਚ ਆ, ਚੰਗਾ ਹਾਂ, ਲੰਬੀ ਲੰਬੀ ਚੰਗੀ ਹੈ, ਬੇਲ ਬੂਲ ਵੀ ਸਪੈਸ਼ਲ ਆ।
ਲੰਮੀ ਲੰਮੀ ਬੜੀ ਗਾ।
ਇਸ ਤੋਂ ਬਾਅਦ ਆਪਣੇ ਕੋਲ ਇੰਦਰਜੀਤ ਸਿੰਘ ਜਿਹੜੀ ਆ ਆ ਗਈ ਵੀਰ ਵੱਛੀ।
ਇਹ ਬੱਚੀ ਕੋਲ ਵੀ ਜੀ ਤੇਰਾਂ ਚੌਦਾਂ ਕਿਲੋ ਦੁੱਧ ਆ, ਬਾਰਾਂ ਕਿਲੋ ਦੀ ਆਪਾਂ ਚਲੋ ਗਰੰਟੀ, ਫੇਰ ਉਹੀ ਗੱਲ ਗਰੰਟੀ ਦੇ ਦਾਂਗੇ।
ਅੱਛਾ ਜੀ, ਹੁਣ ਕਿੰਨਾ ਆਪਣੇ ਕੋਲ?
ਤੇ ਮਗਰ ਇਹਦੇ ਤੇਰਾਂ ਚੌਦਾਂ ਕਿਲੋ ਜੇ ਕੋ ਆਜੂ ਤਾਂ ਫਿਰ ਤੇਰਾਂ ਚੌਦਾਂ ਕਿਲੋ ਹੀ ਚਵਾ ਦਾਂਗੇ, ਤੇ ਜੇ ਕੋਈ ਗਰੰਟੀ ਖੜੇਗਾ ਤੇ ਬਾਰਾਂ ਕਿਲੋ ਦੀ ਦਾਂਗੇ।
ਤੇਰਾਂ। ਲਓ ਜੀ। ਹੂੰ ਲਓ ਜੀ, ਸੋ ਤੇਰਾਂ ਚੌਦਾਂ ਕਿਲੋ ਦੋਸਤੋ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਹਾਂਜੀ,
ਮਗਰ ਵੱਛੀ ਇਹਦਾ ਬੱਚਾ ਬੱਚਾ ਇਹਨੂੰ ਅੱਜ ਕਿੰਨੇ ਕੁ ਦਿਨ ਦੱਸਿਆ ਸੂਈ ਨੂੰ?
ਬੱਚਾ ਮਗਰ ਵੀਰੇ ਇਹਦੇ ਇਹਨੂੰ ਹੋ ਗਏ ਮੇਰੇ ਸਾਹ ਅੱਠ ਸੱਤ ਅੱਠ ਦਿਨ ਹੋ ਗਏ, ਨਾੜੂ ਨਾਲ ਹੀ ਆ ਜੀ।
ਲਓ ਜੀ, ਅੱਠਾਂ ਸੱਤਾਂ ਕੁ ਦਿਨਾਂ ਦਾ ਸੂਆ ਹੈਗਾ, ਠੀਕ ਆ ਜੀ। ਤੇ ਸੂਆ ਵੀ ਇਹ ਹੈ ਵੀ ਪਹਿਲਣ ਕਿ ਪਹਿਲਣ ਹੈ ਨਾ?
ਪਹਿਲਣ ਪਹਿਲਣ ਵੀਰੇ। ਹਾਂਜੀ ਹਾਂਜੀ,
ਹਾਂ, ਲਓ ਵੀ ਪਹਿਲਣ ਵੱਛੀ ਆ ਦੋਸਤੋ, ਚੌਥੇ ਨੰਬਰ ਤੇ ਵੇਰਵਾ ਪਾ ਦਿੰਦੇ ਨਾਲ ਦੀ ਨਾਲ, ਠੀਕ ਆ। ਅੱਠ ਸੱਤ ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ, ਤੇ ਹੁਣ ਵੀ ਜਿਹੜੀ ਆ ਤੇਰਾਂ ਚੌਦਾਂ ਤੇ ਚੱਲਣ ਡਈ ਆ, ਮਗਰ ਬੱਚਾ, ਠੀਕ ਹੈ। ਸੋ ਬਿਲਕੁਲ ਇੱਕ ਰੰਗ ਬਲੈਕ, ਠੀਕ ਆ ਜੀ, ਕਾਲੇ ਰੰਗ ਦੇ ਵਿੱਚ। ਤੇ ਆਹ ਅਡਰ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਹੋਰ ਨੇੜਿਓਂ ਦਿਖਾ ਦਈਏ। ਆ ਮੋੜ ਦਈਏ ਜੀ। ਅਜੇ ਮੂੰਹ ਦੰਦਾਂ ਦੁੰਦਾਂ ਦੇ ਵਿੱਚ ਹੀ ਹੋਣੀ ਬੱਚੀ, ਹਨਾ?
ਚੈੱਕ ਨਹੀਂ ਵੀਰੇ ਕੀਤੀ।
ਠੀਕ ਹੈ, ਠੀਕ ਹੈ ਜੀ। ਸੋ ਵੱਛੀ ਜਿਹੜੀ ਦੋਸਤੋ ਲਵੀ ਆ, ਬਾਕੀ ਹੈ ਪਹਿਲਣ ਵੱਛੀ। ਸੋ ਜਿਹੜੇ ਵੀਰ ਨੇ ਥੋੜੇ ਬਹੁਤੇ ਜਾਇਜ਼ ਪੈਸੇ ਵੀ ਲਾਉਣੇ ਆ, ਘੱਟ ਖਰਚ ਕਰਨੇ ਆ, ਉਹ ਤੁਸੀਂ ਇਸ ਵੱਛੀ ਨੂੰ ਵੀ ਹੱਥ ਪਾ ਸਕਦੇ ਜੀ, ਠੀਕ ਆ। ਤੇਰਾਂ ਚੌਦਾਂ ਤੇਰਾਂ ਚੌਦਾਂ ਮਿਲਕਿੰਗ ਜਿਹੜੀ ਹੁਣ ਕਰਵਾ ਰਹੀ ਹੈ, ਅੱਠਾਂ ਕੁ ਦਿਨਾਂ ਦੀ ਸੂਈ। ਤੇ ਇੰਦਰਜੀਤ, ਇਹਦਾ ਫਿਰ ਮੁੱਲ ਕੀ ਕਰਦੇ ਆ, ਡਿਮਾਂਡ ਮੁੱਲ?
ਇਹਦੇ ਵਿੱਚ ਹਾਂ ਨਹੀਂ ਅਠੱਤੀ ਹਜ਼ਾਰ ਰੁਪਈਆ।
ਅਠੱਤੀ।
ਹਾਂ, ਮੁੱਲ ਕਰਾਉਣਾ ਜੋ ਮਰਜ਼ੀ ਕਰਾ, ਅਠੱਤੀ ਦੀ ਦੇਣੀ ਆ ਬਸ।
ਲਓ ਜੀ, ਅਠੱਤੀ ਹਜ਼ਾਰ ਦੀ ਲੈ ਦੇ ਆ ਦੋਸਤੋ, ਠੀਕ ਆ। ਤੇ ਬਾਕੀ ਤਾਜ਼ੀ ਸੂਈ ਹੈ ਗਰਮ ਵਾਲੀ। ਅੱਗੇ ਫਰੰਟ ਤੇ ਤੁਸੀਂ ਉਹ ਵੇਖ ਸਕਦੇ, ਬੱਚਾ ਮੇਲ ਕਾਫ ਆ। ਆ ਲਓ, ਠੀਕ ਹੈ ਭਰਾ, ਆ ਜਾਓ। ਇੱਕ ਦੋਸਤੋ ਲਾਸਟ ਵਿੱਚ ਵੈੜ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ, ਜਰਸੀ ਅੰਗ ਦੇ ਵਿੱਚ ਆ।
ਪਾਣੀ ਪਿਆ ਭਾਵੇਂ।
ਨਾਰਮਲੀ ਜਿੱਦਾਂ ਆਪਾਂ ਇੱਕ ਪੰਜਾਬ ਵਾਲੀ ਜਰਸੀ ਵੇਖ ਲੈਂਦੇ ਆ ਜੀ, ਪੰਜਾਬ ਵਾਲੀ ਜਰਸੀ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਤੇ ਇੰਦਰਜੀਤ ਵੀਰ, ਇਹ ਸੂਪੀ ਹੈ,
ਇਹ ਸੂਟ ਵੀ ਵੀਰ ਜੀ ਪਿਛਲੀ ਵੀਡੀਓ 'ਚ ਪਾਈ ਸੀ ਆਪਾਂ।
ਉਹ ਤੋਂ ਗੱਭਣ ਸੀ ਨਾ ਪਿੱਛੇ ਪੰਜ ਚਾਰ ਦਿਨ ਪਹਿਲਾਂ ਕੋਈ, ਤੇ ਅੱਜ ਮਾਰਨਿੰਗ।
ਹਾਂ, ਗੱਬਣ ਸੂਟ। ਹਾਂਜੀ ਹਾਂਜੀ ਹਾਂਜੀ। ਇਹ ਸੁਬਾਹ ਵੀਰ ਜੀ ਦੋ ਕੁ ਵਜੇ ਸੂਈ ਤੜਕੇ।
ਅੱਛਾ ਅੱਛਾ ਜੀ, ਬੱਚਾ ਤੁਸੀਂ ਦੱਸਿਆ ਵੀ ਵੱਛੀ ਦਿੱਤੀ ਸੀ ਵੀ ਕੋਈ ਐਕਸਪਾਇਰ ਹੋ ਗਈ ਆ।
ਹਾਂਜੀ ਹਾਂਜੀ। ਵੱਛੀ ਬੜੀ, ਹਾਂਜੀ ਹਾਂਜੀ, ਚਾਲੀ ਇੱਕ ਚਾਲੀ ਦੀ ਵੱਛੀ ਸੀ ਤੇ ਇਹਨੇ ਨਾ ਉੱਤੇ ਪੈਰ ਰੱਖ ਕੇ ਤੇ ਮੈਨੂੰ ਨੀਂਦ ਆ ਗਈ, ਮੈਂ ਸੌਂ ਗਿਆ ਤੇ ਗਲਤੀ ਚਲੋ ਮੇਰੀ ਵੀ ਆ, ਤੇ ਇਹਨੇ ਲੱਤਾਂ ਰੱਖਤੀਆਂ ਉੱਤੇ ਤੇ ਵੱਛੀ ਮਰ ਗਈ।
ਅੱਛਾ ਜੀ, ਅੱਛਾ ਅੱਛਾ ਅੱਛਾ, ਹਾਂ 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 ਹੂੰ। ਲਓ ਦੋਸਤੋ, ਅੱਜ ਮਾਰਨਿੰਗ ਸੂਈ ਆ ਕੋਈ ਦੋ ਢਾਈ ਦੋ ਢਾਈ ਤਿੰਨ ਵਜੇ ਦੇ ਲੱਗ ਸਮ। ਤੇ ਇਹ ਪਿਛਲੀ ਵੀਡੀਓ ਦੇ ਵਿੱਚ ਵੀ ਵਹਿੜ ਆਪਾਂ ਪਾਈ ਸੀ, ਉਦੋਂ ਗੱਭਣ ਸੀਗੀ। ਫਿਲਹਾਲ ਅੱਜ ਮਾਰਨਿੰਗ ਸੂਈ ਹੈ ਤੇ ਬੱਚਾ ਜਿਹੜਾ ਫੀਮੇਲ ਕਾਫ ਦਿੱਤੀ ਸੀ, ਤੁਹਾਨੂੰ ਵਿਖਾ ਰਹੇ ਹਾਂ ਆਪਾਂ ਬਿਲਕੁਲ, ਠੀਕ ਆ ਜੀ। ਕੁਝ ਮਤਲਬ ਕਿ ਚਲੋ ਜਾਨਵਰ ਦਾ ਪਤਾ ਨਹੀਂ ਲੱਗਦਾ ਕਿ ਉੱਪਰ ਪੈਰ ਰੱਖਣ ਦੇ ਕਰਕੇ, ਠੀਕ ਆ ਜੀ, ਬੱਚਾ ਐਕਸਪਾਇਰ ਹੋ ਗਿਆ ਤੇ ਦਿਖਾ ਦਿੱਤਾ ਤੁਹਾਨੂੰ ਵੈਸੇ ਨਾਲ। ਅੱਜ ਮਾਰਨਿੰਗ ਸੂਈ ਹੈ ਤੇ ਜੇਰ ਜੂਰ ਪਾਤੀ ਸੀ ਉਦੋਂ ਹੀ।
ਉਹ ਵੀਡੀਓ ਹੈਗੀ ਵੀਰ ਜੀ, ਬੱਚੀ ਇਹ ਨਾ ਕੋਈ ਆਖੇ ਬੱਚਾ ਮਰਿਆ ਮੁਰਿਆ ਕੱਢਿਆ ਅੰਦਰੋਂ ਜਾਂ ਖਰੇ ਹੋ ਸਕਦਾ ਹੈ।
ਹਾਂ ਹਾਂ ਹਾਂ
ਬੱਚੀ ਜਦੋਂ ਮਤਲਬ ਕਿ ਐਕਟਿਵ ਹੀ ਪੂਰੀ ਖੜੀ ਸੀ ਪੈਰਾਂ ਤੇ, ਉਹ ਵੀ ਵੀਡੀਓ ਆਪਣੇ ਕੋਲ ਹੈ ਆ।
ਹਾਂ ਬਿਲਕੁਲ ਬਿਲਕੁਲ,
ਹਾਂ, ਬਾਕੀ ਇਹ ਵੀ ਮੁੜਕੇ ਨੇ ਪੈਰ ਰੱਖਤੇ ਉੱਤੇ ਤੇ ਗੜੀ, ਚਲੋ ਜਿੰਨੀ ਉਹਦੀ ਵਿਚਾਰੀ ਲਿਖੀ ਸੀ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਇਹ ਦੋਸਤੋ ਵੈੜ ਦੀ ਆਪਾਂ ਗੱਲ ਕਰ ਲਈਏ, ਪਿੱਛੇ ਵੀ ਪਾਈ ਸੀ ਚਾਰ ਕੁ ਦਿਨ ਪਹਿਲਾਂ, ਉਦੋਂ ਗੱਭਣ ਸੀਗੀ, ਪਰ ਹੁਣ ਸੂਪੀ ਆ, ਠੀਕ ਆ। ਤੇ ਬੱਚਾ ਤੁਹਾਨੂੰ ਨਾਲ ਦਿਖਾਤਾ, ਚਲੋ ਅਨਫੋਰਚੂਨੇਟਲੀ ਕੋਈ ਕਾਰਨ ਬਣ ਗਿਆ ਉਹ ਤੇ ਬੱਚਾ ਐਕਸਪਾਇਰ ਹੋ ਗਿਆ। ਤੇ ਫਿਲਹਾਲ ਆ ਤੁਸੀਂ ਇੱਕ ਵਾਰੀ ਵੈੜ ਦੇਖ ਲਓ, ਠੀਕ ਆ। ਕੱਦ ਕੁੱਦ ਵੱਡਾ, ਪੂਰਾ ਵੱਡਾ ਕੱਦ ਆ, ਜਿਵੇਂ ਆਪਾਂ ਨਾਰਮਲ ਇੱਕ ਪੰਜਾਬ ਵਾਲੀ ਜਰਸੀ ਵੇਖਦੇ ਆ। ਤੇ ਸੂਆ ਅੰਦਰ ਜੀ ਦੂਜਾ ਪਹਿਲਣ ਪਹਿਲਣ ਬੱਚੀ ਹੈ।
ਪਹਿਲਾ ਪਹਿਲਾ ਸੂਆ, ਪਹਿਲਣ ਪਹਿਲਣ।
ਲਓ ਜੀ, ਪਹਿਲਾ ਸੂਆ ਸੂਈ ਹੈ, ਠੀਕ ਆ। ਸੋ ਜੇਰ ਜੂਰ ਪ੍ਰੋਪਰ ਪੈ ਗਈ ਆ, ਉਹ ਵੀ ਕਿਸੇ ਵੀਰ ਨੇ ਕੋਈ ਵੀਡੀਓ ਆਪਦਾ ਕੋਈ ਸ਼ਾਰਟ ਵੇਖਣਾ ਤੇ ਉਹ ਵੀ ਤੁਸੀਂ ਵੇਖ ਸਕਦੇ ਜੇ, ਉਹ ਕਵਰ ਕਰਕੇ ਰੱਖੀ ਹੋਈ ਆ।
ਹਾਂਜੀ, ਵੀਡੀਓ
ਤੇ ਫਿਲਹਾਲ ਆ ਤੁਸੀਂ ਵੇਖੋ, ਠੀਕ ਆ ਜੀ।
ਵੱਛੀ ਦੀ ਵੀ ਆ ਤੇ ਜੇਰ ਦੀ ਵੀ ਆ ਆਪਣੇ ਕੋਲ।
ਤੇ ਮਾਰਨਿੰਗ ਅੱਜ ਫਿਰ ਥੋੜਾ ਬਹੁਤਾ ਕਿੰਨਾ ਕੁ ਚੋਇਆ ਬੋਲਾ ਬੂਲਾ ਜੀ?
ਬੋਲਾ ਵੀਰ ਜੀ ਮੈਂ ਚਾਰ ਪੰਜ ਕਿਲੋ ਦਾ ਮਤਲਬ ਕੱਢਿਆ ਕੋ ਵੱਛੀ ਨੂੰ, ਮਤਲਬ ਪੀਤਾ ਵੱਛੀ ਨੇ ਸਵੇਰੇ, ਉਹਨੂੰ ਲਿਆਇਆ ਵੀ ਆ ਵੱਛੀ ਨੂੰ, ਇਹ ਨਹੀਂ ਵੀ ਨਹੀਂ, ਤੇ ਚਾਰ ਪੰਜ ਕਿਲੋ ਬੋਲੀ ਕੱਢੀ ਆ ਦੀ ਮੈਂ ਸਵੇਰੇ।
ਹੂੰ ਹੂੰ ਹਾਂਜੀ, ਅੱਛਾ ਜੀ,
ਹਾਂਜੀ, ਟੋਟਲ ਦੋ ਕਿਲੋ ਵੱਛੀ ਨੂੰ ਪਿਆ ਹੋਊਗਾ, ਡੇਢ ਦੋ ਕਿਲੋ।
ਠੀਕ ਹੈ ਜੀ, ਠੀਕ ਹੈ, ਲੈ
ਹਾਂਜੀ, ਬਾਕੀ ਬਣ ਸੋਹਣੀ ਗਈ ਸੀ, ਥਣ ਵੀ ਬਹੁਤ ਸੋਹਣਾ ਪੁੱਟਿਆ ਹੈ ਬੈੜ ਨੇ।
ਅੱਛਾ ਜੀ, ਲਓ ਜੀ, ਠੀਕ ਆ। ਸੋ ਦੋਸਤੋ ਜਿੱਦਾਂ ਕਿ ਪਲੂਣ ਵੱਛੀ ਸੂਈ ਆ ਪਹਿਲਣ, ਠੀਕ ਆ, ਪਹਿਲਣ ਵੱਛੀ ਸੂਈ ਆ ਤੇ ਮਾਰਨਿੰਗ ਕੋਈ ਦੋ ਚਾਰ ਚਾਰ ਪੰਜ ਕਿਲੋ ਵੀਰਾਂ ਦਾ ਚਾਰ ਕਿਲੋ ਜਿਹੜਾ ਬੌਲਾ ਕੱਢਿਆ ਆ, ਤੁਸੀਂ ਵੇਖ ਸਕਦੇ। ਥਣ ਤੁਹਾਨੂੰ ਪੂਰਾ ਹੱਥੀ ਚਵਾਈ ਦਾ ਨਿਕਲ ਕੇ ਸਾਹਮਣੇ ਆਇਆ, ਠੀਕ ਆ। ਤੇ ਹੁਣ ਸੈਕੰਡ ਚਵਾਈ ਜਿਹੜੀ ਆ ਅੱਜ ਸ਼ਾਮ ਨੂੰ ਬਿਲਕੁਲ ਸਮਾਂ ਹੋਇਆ ਪਿਆ ਵੈਸੇ ਚਵਾਈ ਦਾ, ਹੁਣ ਦੂਜੀ ਚਵਾਈ ਹੋ ਜਾਊਗੀ ਤੇ ਇੱਕ ਅੱਧੀ ਚਵਾਈ ਹੋਰ ਤੋਂ ਬਾਅਦ ਬੌਲੇ ਤੋਂ ਸਾਫ਼ ਕਰ ਦਿੱਤੀ ਜਾਊ, ਠੀਕ ਆ। ਸੋ ਆਹ ਤੁਸੀਂ ਵੇਖ ਸਕਦੇ ਜੇ ਮੈਲਾ ਮੂਲਾ ਉਸੇ ਤਰ੍ਹਾਂ, ਕਿਉਂਕਿ ਅੱਜ ਮਾਰਨਿੰਗ ਸੂਈ ਆ ਤੇ ਮੈਲਾ ਮੂਲਾ ਜਿਹੜਾ ਦੋਸਤੋ ਬਿਲਕੁਲ ਲੱਗਾ ਉਸੇ ਤਰ੍ਹਾਂ ਨਾਲ।
ਅੱਛਾ ਇੰਦਰਜੀਤ ਵੀਰ, ਅ, ਬੱਚੇ ਦਾ ਐਕਸਪਾਇਰ ਹੋਣ ਤੋਂ ਬਾਅਦ ਕੋਈ ਬਾਤ ਔਲ ਉਲ ਤਾਂ ਨਹੀਂ ਕੀਤੀ ਕਿ ਮਿਲਣ ਮਿਲਾਉਣ ਦੇ ਵਿੱਚ?
ਮੈਂ ਵੀਰੇ ਚੋਈ ਨਹੀਂ, ਹੁਣ ਵੇਖਾਂਗੇ। ਬਾਕੀ ਮੈਂ ਉਦੋਂ ਤਾਂ ਬੱਚੇ ਨਾਲ ਚੋਈ ਸੀ।
ਚਲ ਮਾੜਾ ਮੋਟਾ ਤਾਂ ਇੱਕ ਅੱਧਾ ਦਿਨ ਪਸ਼ੂ ਕਰ ਵੀ ਸਕਦਾ।
ਕਰੂਗੀ, ਇੱਕ ਅੱਧਾ ਦਿਨ ਤਾਂ ਕਰੂਗੀ, ਬਾਕੀ ਕਿੱਦਾਂ ਚਲੋ ਮਿਲੂਗੀ ਵਿਚਾਰੀ, ਦੁੱਧ ਤੇ ਆਈ ਆਪੇ ਨੇ ਮਿਲਣਾ ਹੀ ਆ।
ਹਾਂ ਬਿਲਕੁਲ ਜੀ।
ਹੂੰ
ਅੱਛਾ ਇੰਦਰਜੀਤ, ਅੱਜ ਇਹਦਾ ਮੁੱਲ ਕੀ ਕਰਦੇ ਆ ਭਰਾ ਫਿਰ?
ਵੀਰੇ ਮੇਰਾ ਰੇਟ ਤਾਂ ਬੜੇ ਲੱਗਦੇ ਰਹੇ ਫੋਨ ਤੇ, ਆਪਾਂ ਉਦੋਂ ਰੇਟ ਦਾ ਫੋਨ ਤੇ ਰੱਖਿਆ ਸੀਗਾ ਤੇ ਗੱਲ ਵੀ ਮੇਰੇ ਵੀਰ ਭਰਾ ਕਹਿਣਾ ਹੋ ਗਈ ਸੀ ਤੇ ਚਲੋ ਉਦੋਂ ਪਹੁੰਚਿਆ ਨਹੀਂ ਗਿਆ, ਉਹ ਵੱਖਰੀ ਗੱਲ, ਕੋਈ ਕਾਰਨ ਬਣ ਜਾਂਦੇ ਕਿਸੇ ਦੇ।
ਹੂੰ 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 ਹੂੰ। ਹਾਂ ਬਿਲਕੁਲ।
ਤੇ ਹੁਣ ਆਪਾਂ ਦੇ ਲਏ ਵੀਰ ਜੀ ਪੈਂਹਠ ਹਜ਼ਾਰ ਦੀ ਦੇ ਦਾਂਗੇ, ਬਿਲਕੁਲ ਜਾਇਜ਼ ਰੇਟ।
ਪੈਂਹਠ ਦੀ।
ਵਿਕੀ ਬੜੀ ਉੱਚੀ ਸੀ, ਹਾਂ ਵਿਕੀ ਤਾਂ ਮਤਲਬ ਬਹੁਤ ਥੱਲੇ ਆਣ ਕੇ ਆਪਾਂ ਬੈਠ ਦੇ ਜਾਂਦੇ ਆ ਆਉਂਦਾ।
ਹੂੰ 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 ਹੂੰ। ਚਲੋ ਉਹਦਾ ਸਮਾਂ ਹੱਥ ਨਹੀਂ ਕਰਨਾ ਆਉਂਦਾ, ਆਖੀ ਦਾ ਪਹਿਲਾਂ ਆਖੀ ਦਾ ਆਪਾਂ ਸਵਾ ਕੇ ਦੇ ਦਾਂਗੇ। ਪਰ ਚਲੋ ਬੱਚਾ ਵੀ ਬਹੁਤ ਸੋਹਣਾ ਪਾਇਆ ਸੀ, ਨਿੱਗਰ ਬੱਚਾ ਸੀ ਮਗਰ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਵਾਧੇ ਬੰਦੀ ਸੀ ਜੀ।
ਤੇ ਚਲੋ ਉਹ ਤਾਂ ਹੁਣ ਫਿਰ ਲੇਸ ਥੋੜੀ ਬਹੁਤੀ ਲੱਗਣੀ ਵੀ ਹੈਗੀ ਆ।
ਹਾਂਜੀ, ਹੁਣ ਪੈਂਹਠ ਦੀ ਦੇ ਦਾਂਗੇ, ਜੇਕਰ ਵਿਕਦੀ ਠੀਕ, ਨਹੀਂ ਤੇ ਫਿਰ ਕਿਤੇ ਦੁੱਧ ਲਾ ਲਾਂਗੇ ਇਹਨੂੰ।
ਆ ਠੀਕ ਹੈ।
ਹਾਂਜੀ ਹਾਂਜੀ।
ਲਓ ਦੋਸਤੋ, ਪੈਂਹਠ ਹਜ਼ਾਰ ਦੀ ਅੱਜ ਇਹ ਤੁਹਾਨੂੰ ਵੈੜ ਮਿਲ ਜੂਗੀ। ਸੂਈ ਸੁਭਾਈ ਹੈ, ਕੋਈ ਬੇਚਿੰਤਾ ਬੇਧੜਕ ਹੋ ਕੇ ਸੌਦਾ ਕਰ ਸਕਦਾ। ਜੇ ਜੂਰ ਪ੍ਰੋਪਰ ਪਾ ਦਿੱਤੀ ਸੀ ਮਾਰਨਿੰਗ, ਬਾਕੀ ਪੂਰੀ ਡਿਟੇਲ ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਹੀ ਚੁੱਕੀ ਹੈ। ਕੋਈ ਵੀਰ ਆਪਣੀ ਇੱਕ ਟਾਈਮ ਜੋ ਕਿ ਥਣਾਂ ਦੀ ਆਪਣੀ ਪਾਸ ਕਰ ਸਕਦਾ, ਕਿਉਂਕਿ ਬੌਲੇ ਤੇ ਚੱਲ ਰਹੀ ਹੈ। ਦੁੱਧ ਅੱਗੇ ਸੇਵਾ ਦਾ, ਜਿੱਦਾਂ ਕਿ ਪਹਿਲਾ ਸੂਆ ਸੂਈ ਹੈ, ਜਿੰਨੀ ਚੰਗੀ ਸੇਵਾ ਕਰ ਲਓਗੇ ਓਨਾ ਦੁੱਧ ਤੁਸੀਂ ਲੈ ਸਕਦੇ ਜੇ ਇਸ ਵੈੜ ਤੋਂ। ਵੱਡੀ ਆ, ਕੋਈ ਛੋਟੀ ਮੰਨ ਕੇ ਨਾ ਮੇਰਾ ਵੀਰ ਸੌਦਾ ਕਰਿਓ, ਵੱਡੀ ਹੈ, ਠੀਕ ਹੈ, ਕੱਦ ਕਾਠ ਵੱਡਾ।
ਆਸ਼ਾ ਦੇ ਵਿੱਚ ਆ ਜਾ ਵੀ ਵੱਛੀ ਸਵੇਰੇ, ਹਾਂ ਮਾਰਨਿੰਗ।
ਅ- ਅੱਜ ਮਾਰਨਿੰਗ? ਅੱਛਾ ਅੱਛਾ ਜੀ।
ਇਹ ਨਾ ਕੋਈ ਮੇਰਾ ਭਰਾ ਆਖੇ ਵੀ ਖਰੇ ਵੱਛੀ ਦਾ ਉਦਾਂ ਨਾ।
ਆਹ ਹਾਂ, ਲਓ ਜੀ, ਚੰਗੀ ਤਰ੍ਹਾਂ ਦਿਖਾ ਦੇ ਵੀਰ, ਆਹ ਲੈ। ਸੋ ਦੋਸਤੋ, ਇਹੋ ਵੱਛੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਕਈ ਵਾਰ ਇਹ ਨਾ ਕੋਈ ਵੀਰ ਸਮਝੇ ਵੀ ਜਿੱਦਾਂ ਕਿ ਜ਼ਿਕਰ ਕਰਤਾ ਸੀ ਵੀਰ ਇੰਦਰ ਜੀ ਨੇ ਵੀ ਬੱਚਾ ਮਰਿਆ ਨਾ ਦਿੱਤਾ ਹੋਵੇ। ਆ ਬੱਚਾ ਤੁਹਾਡੇ ਸਾਹਮਣੇ ਕਰ ਦਿੱਤਾ, ਠੀਕ ਹੈ ਜੀ। ਅੱਜ ਮਾਰਨਿੰਗ ਦੀ ਆ ਵੇਖੋ ਜੀ ਵੀਡੀਓ, ਠੀਕ ਹੈ, ਆਹ ਲਓ ਜੀ।
ਆ ਸਵੇਰੇ ਇਹਨੇ ਮੰਨ ਲਓ ਸਾਢੇ ਕੁ ਛੇ ਵਜੇ ਮੈਂ ਵੀਡੀਓ ਬਣਾਈ ਜੇਰ ਜੂਰ ਦੀ ਪ੍ਰੋਪਰ।
ਹਾਂ ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਹਾਂ, ਸਾਰੀ ਵੀਡੀਓ ਆਪਣੇ ਕੋਲ ਹੈਗੀ ਹੈ।
ਲਓ ਦੋਸਤੋ, ਨਾਲ ਦੀ ਨਾਲ ਡਿਟੇਲ ਪੂਰਾ ਰਿਕਾਰਡ ਵੀ ਹੈਗਾ, ਠੀਕ ਹੈ ਜੀ। ਸੋ ਜਿਹੜਾ ਕੋਈ ਵੀਰ ਖਰੀਦਦਾਰ ਇਸ ਵੈੜ ਦੇ ਉੱਤੇ ਆ ਰਿਹਾ, ਠੀਕ ਹੈ ਜੀ, ਇਹਨੂੰ ਖਰੀਦਣ, ਉਹ ਤੁਸੀਂ ਅੱਖੀਂ ਵੀ ਆਪਦਾ ਇੱਕ ਵਾਰੀ ਫੇਰ ਡਿਟੇਲ ਪੂਰਾ ਰਿਕਾਰਡ ਵੇਖ ਲਿਓ। ਤੇ ਇਹ ਅੱਜ ਪੰਜ ਨਗ ਸੀਗੇ ਟੋਟਲ, ਇੱਕ ਵੈੜ ਹੀ ਗੱਭਣ ਆ, ਬਾਕੀ ਆਲਮੋਸਟ ਪਸ਼ੂ ਸਾਰੇ ਸੂਏ ਸੁਭਾਏ ਆ।
ਹਾਂਜੀ,
ਤੇ ਰੇਟ ਵੀ ਤੁਹਾਨੂੰ ਮੈਂਸ਼ਨ ਕਰਤਾ। ਤੇ ਇੰਦਰਜੀਤ ਦਾ ਨੰਬਰ ਵੀਰ ਬੋਲ ਦਈਏ ਆਪਣੇ ਇੱਕ।
ਨੰਬਰ ਵੀ ਜੀ ਅਠਾਨਵੇਂ ਪੰਜ ਸਤਵੰਜਾ ਅਠਤਾਲੀ ਸੱਤ ਅਠਾਈ, ਅਠਾਨਵੇਂ ਪੰਜ ਸਤਵੰਜਾ ਅਠਤਾਲੀ ਸੱਤ ਅਠਾਈ।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਇਹ ਸਨ ਮੇਰੇ ਨਾਲ ਵੀਰ ਇੰਦਰਜੀਤ ਸਿੰਘ, ਪਿੰਡ ਘਰਿਆਲਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।